ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Sky News Punjab ਦੇ ਵਿੱਚ ਤੇ ਮੈਂ ਹਾਂ ਗਗਨਦੀਪ ਸਿੰਘ। ਵੱਡੀ ਖਬਰ ਸਾਹਮਣੇ ਆ ਰਹੀ ਹੈ, ਅਮਨ ਅਰੋੜਾ ਹੋਣਾ ਦੀ ਅੱਜ ਸੰਗਰੂਰ ਅਦਾਲਤ ਦੇ ਵਿੱਚ ਪੇਸ਼ੀ ਸੀ, ਜਿਸ ਦਾ ਫੈਸਲਾ ਕੱਲ੍ਹ ਦੇ ਉੱਤੇ ਰੱਖ ਦਿੱਤਾ ਗਿਆ ਹੈ। ਦੱਸ ਦਿੰਦੇ ਹਾਂ ਕਿ ਪੰਦਰਾਂ ਸਾਲ ਪੁਰਾਣੇ ਕੇਸ ਦੇ ਵਿੱਚ ਅਮਨ ਅਰੋੜਾ ਅਤੇ ਉਹਨਾਂ ਦੇ ਮਾਤਾ ਸਮੇਤ ਨੌ ਲੋਕਾਂ ਨੂੰ ਦੋ ਦੋ ਸਾਲ ਦੀ ਸਜ਼ਾ ਸੁਣਾਈ ਗਈ ਸੀ, ਜਿਸ ਨੂੰ ਚੁਣੌਤੀ ਦਿੰਦਿਆਂ ਅਮਨ ਅਰੋੜਾ ਵੱਲੋਂ ਸੰਗਰੂਰ ਅਦਾਲਤ ਦੇ ਵਿੱਚ ਇੱਕ ਪਟੀਸ਼ਨ ਦਾਇਰ ਕੀਤੀ ਗਈ ਸੀ, ਜਿਸ ਦੇ ਉੱਤੇ ਅੱਜ ਸੁਣਵਾਈ ਹੋਈ ਹੈ ਤੇ ਇਸ ਦਾ ਫੈਸਲਾ ਕੱਲ੍ਹ ਦੇ ਉੱਤੇ ਰਾਖਵਾਂ ਰੱਖ ਦਿੱਤਾ ਗਿਆ ਹੈ। ਕੀ ਕਹਿੰਦੇ ਨੇ ਦੋਨਾਂ ਧਿਰਾਂ ਦੇ ਵਕੀਲ, ਆਓ ਸੁਣਦੇ ਹਾਂ।
ਹਾਂਜੀ, ਕੱਲ ਤੇ ਪੋਸਟ ਕਰਤਾ ਹੈ।
ਇੱਕ ਮਿੰਟ ਜੀ, ਇੱਕ ਮਿੰਟ।
ਹਾਂਜੀ ਸਰ, ਕੀ ਫੈਸਲਾ ਹੈ? ਹਾਂਜੀ, ਤਿੰਨ ਸੌ ਤਿੰਨ ਤਿੰਨ ਸੌ ਨੜਿੰਨਵੇਂ ਇੱਕ C R P C ਦੇ ਵਿੱਚ ਸਟੇ ਆਫ ਕਨਵਿਕਸ਼ਨ the application ਸੀ ਸ਼੍ਰੀ ਅਮਨ ਅਰੋੜਾ ਜੀ ਦੀ, ਜਿਹਦੇ ਵਿੱਚ ਅਸੀਂ ਰਿਸਪੋਂਡੈਂਟ ਸੀ। ਅਸੀਂ ਸ਼੍ਰੀ ਰਜਿੰਦਰ ਜੀ ਪਾ ਵੱਲੋਂ ਕਾਉਂਸਲ ਹੈਗੇ ਆ। ਉਹਨਾਂ ਨੇ ਕਾਉਂਸਲ ਨੇ ਆਰਗਿਊ ਕਰਤਾ ਹੈ, ਉਦੋਂ ਅਸੀਂ ਆਰਗਿਊ ਕਰਤਾ ਹੈ। ਹੁਣ ਇਹ ਸਮ ਅਪ ਹੋਏ ਨੇ ਆਰਗੂਮੈਂਟਸ ਤੇ ਕੱਲ ਫੈਸਲੇ ਵਾਸਤੇ ਜੱਜ ਸਾਹਿਬ ਨੇ ਮੈਟਰ ਨੂੰ ਪੋਸਟ ਕਰ ਦਿੱਤਾ ਹੈ।
ਸਰ, ਇਹ ਕਿਸ ਤਰ੍ਹਾਂ ਦੀਆਂ ਦਲੀਲਾਂ ਹੋਈਆਂ ਨੇ ਦ- ਦੋਨੇ ਧਿਰਾਂ ਵੱਲੋਂ ਜੀ?
ਉਹ ਉਹਦੇ ਵਿੱਚ ਉਹਨਾਂ ਨੇ ਆਨਰੇਬਲ ਸੁਪਰੀਮ ਕੋਰਟ ਜਾਂ ਆਨਰੇਬਲ ਹਾਈ ਕੋਰਟ ਦੀ ਜੱਜਮੈਂਟਸ ਦਿੱਤੀਆਂ, ਸਟੈਚੂਟ ਤੇ ਆਰਗਿਊ ਕੀਤਾ, ਅਸੀਂ ਵੀ ਕੀਤਾ, ਕਲੈਰੀਫਾਈ ਕੀਤਾ ਸਾਰਾ।
ਹਾਂਜੀ।
ਤੇ ਕੱਲ
ਜੀ ਜੀ ਤੁਹਾਨੂੰ ਕੀ ਲੱਗਦਾ ਜੀ, ਇੰਨਾ ਲੰਬਾ ਚੱਲਿਆ ਜੀ, ਸਾਢੇ ਦਸ ਵਜੇ ਤੋਂ ਲੈ ਕੇ?
ਉਹ ਤਾਂ ਜੀ ਆਨਰੇਬਲ ਕੋਰਟ ਤੇ ਪਰਮਾਤਮਾ ਦੇ ਹੱਥ ਹੁੰਦਾ ਫੈਸਲਾ। ਅਸੀਂ ਸਾਰਿਆਂ ਨੇ ਆਰਗਿਊ ਕਰਤਾ, ਵੀ ਵਰ ਦੇਅਰ, ਤੇ ਹੁਣ ਅਸੀਂ ਬਾਹਰ ਆਏ ਹੈਗੇ ਆ ਤੇ ਹੁਣ ਕੱਲ ਜਦੋਂ ਫੈਸਲਾ ਆਏਗਾ ਉਦੋਂ ਹੀ ਪਤਾ ਲੱਗੇਗਾ।
ਹੂੰ ਹੂੰ ਇਸ ਤਰ੍ਹਾਂ ਸਰ ਪਹਿਲੀ ਵਾਰ ਹੋਇਆ ਜੀ, ਸਾਢੇ ਦਸ ਵਜੇ ਤੋਂ ਲੈ ਕੇ ਹੁਣ ਸੱਤ ਵੱਜ ਚੁੱਕੇ ਨੇ ਜੀ। ਇਹ ਆਪਾਂ ਸੰਗਰੂਰ ਦੀ ਗੱਲ ਕਰੀਏ ਕੋਰਟ ਦੀ।
ਹਾਂਜੀ, ਕੋਈ ਗੱਲ ਨਹੀਂ, ਇਹ ਤਾਂ ਜ਼ਿੰਦਗੀ ਹੈ ਜੀ, ਹੁੰਦਾ ਜੀ, ਲਾਈਫ 'ਚ ਹੁੰਦਾ ਹੈ,
ਰੇਅਰ ਕੇਸ ਹੁੰਦਾ ਕੋਈ ਏਦਾਂ ਜਦੋਂ ਹੁੰਦਾ ਹੈ।
ਹਾਂਜੀ।
ਚੱਲਦਾ ਹੈ।
Sometime happen happen sometime.
ਤੇ ਕੀ ਲੱਗਦਾ ਜੀ ਤੁਸੀਂ?
ਦੇਖੋ ਜੀ, ਅਸੀਂ ਕੁਝ ਪਹਿਲਾਂ ਇਹ ਨਹੀਂ ਕਹਿ ਸਕਦੇ, ਅਸੀਂ ਇਹ ਕਹਿੰਦੇ ਆ ਡਿਸਮਿਸ ਹੋਣੀ ਚਾਹੀਦੀ ਐਪਲੀਕੇਸ਼ਨ, ਅਸੀਂ ਇਹ ਕਹਿ ਕੇ ਆਏ ਹੈਗੇ ਆ ਤੇ ਉਹਨਾਂ ਨੇ ਕਿਹਾ ਕਿ ਅਲਾਉ ਹੋਣੀ ਚਾਹੀਦੀ ਹੈ।
ਹਾਂਜੀ। ਜੀ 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 ਜੀ।
ਤੇ ਲਾਓ ਗਗਨਪ੍ਰਦੀਪ ਸਿੰਘ ਬੱਲ ਹਾਂਡਾ ਸਾਹਿਬ ਨਾਲ ਨੇ, ਵਿਸ਼ੇਸ਼ ਸਾਹਿਬ ਨੇ, ਸੌਰੀ, ਸੀਬੀਆਈ ਸਾਹਿਬ ਨੇ, ਆਪਣੇ ਵਿਸ਼ੇਸ਼ ਸਾਹਿਬ ਨੇ, ਵੀ ਆਰ ਆਲ there, ਤੇ ਉਹਨਾਂ ਵੱਲੋਂ ਆਰ ਐਸ ਚੀਮਾ ਸਾਹਿਬ ਸੀਗੇ।
ਦੇਖੋ, ਪੰਦਰਾਂ ਤਰੀਕ ਦਾ ਨੋਟਿਸ ਹੋਇਆ ਸੀ, ਪੰਦਰਾਂ ਤਰੀਕ ਨੂੰ ਅਸੀਂ ਪੇਸ਼ ਹੋਏ। ਅਸੀਂ ਮਾਨਯੋਗ ਅਦਾਲਤ ਨੂੰ ਬੇਨਤੀ ਕੀਤੀ ਸੀ ਕਿ ਸਾਨੂੰ ਰਿਪਲਾਈ ਕਰਨ ਦਾ ਟਾਈਮ ਮਿਲਣਾ ਚਾਹੀਦਾ ਹੈ, ਪਰ ਸਮਹਾਉ ਕੋਸ਼ਿਸ਼ ਸੀ ਕਿ ਇੰਟਰਮ ਬੇਲ, ਇੰਟਰਮ ਆਰਡਰ ਦੀ, ਇੰਟਰਮ ਸਟੇ ਦੀ ਦੂਸਰੀ ਪਾਰਟੀ ਵੱਲੋਂ ਪ੍ਰੈਸ ਕੀਤਾ ਜਾ ਰਿਹਾ ਸੀ ਤੇ ਅਸੀਂ ਹਾਈ ਕੋਰਟ ਚਲੇ ਗਏ ਸੀ ਔਰ ਹਾਈ ਕੋਰਟ ਨੇ ਅੱਜ ਸਾਨੂੰ ਪੰਜ ਦਿਨਾਂ ਦਾ ਟਾਈਮ ਮਿਲਿਆ ਔਰ ਸਾਨੂੰ ਰਿਪਲਾਈ ਕਰਨ ਦਾ ਵੀ ਟਾਈਮ ਮਿਲਿਆ। ਉਹਨਾਂ ਨੇ ਰੀਜੁਆਇੰਡਰ ਵੀ ਦਿੱਤਾ। ਕੁਝ ਉਹਨਾਂ ਨੇ ਸੁਪਰੀਮ ਕੋਰਟ ਦੀਆਂ, ਹਾਈ ਕੋਰਟ ਦੀਆਂ ਜਿਹੜੀਆਂ ਜੱਜਮੈਂਟ ਸੀਗੀਆਂ, ਉਹਨਾਂ ਨੂੰ ਕੋਟ ਕੀਤਾ, ਉਹਨਾਂ ਦਾ ਰੀਜੁਆਇੰਡਰ ਜਵਾਬ ਅੱਜ ਦਿੱਤਾ। ਇੱਕ ਇੱਕ ਕਰਕੇ ਉਹਨੂੰ ਬਿਲਕੁਲ ਡਿਸਮੈਂਟਲ ਕੀਤਾ ਸਾਡੇ ਐਡਵੋਕੇਟਸ ਨੇ। ਅਸੀਂ ਸੈਟੀਸਫਾਈਡ ਹਾਂ, ਜੋ ਸਾਡਾ ਅੱਜ ਆਰਗੂਮੈਂਟ ਹੋਇਆ ਬਹੁਤ ਹੀ ਸਹੀ ਕਾਨੂੰਨ ਦੇ ਮੁਤਾਬਕ ਹੋਇਆ। ਬਿਲਕੁਲ ਬਹੁਤ rare of the rare cases ਦੇ ਵਿੱਚ ਸਟੇ ਹੁੰਦੀ ਹੈ ਜਿਹੜੀ ਸੈਂਟੈਂਸ ਹੈ ਜਾਂ ਜਿਹੜਾ ਉਮੀਦ ਹੈ ਸੱਚ ਦੀ ਜਿੱਤ ਪਹਿਲਾਂ ਵੀ ਹੋਈ ਹੈ, ਸੱਚ ਦੀ ਜਿੱਤ ਹੁਣ ਵੀ ਹੋ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Sky News Punjab ਦੇ ਵਿੱਚ ਤੇ ਮੈਂ ਹਾਂ ਗਗਨਦੀਪ ਸਿੰਘ। ਵੱਡੀ ਖਬਰ ਸਾਹਮਣੇ ਆ ਰਹੀ ਹੈ, ਅਮਨ ਅਰੋੜਾ ਹੋਣਾ ਦੀ ਅੱਜ ਸੰਗਰੂਰ ਅਦਾਲਤ ਦੇ ਵਿੱਚ ਪੇਸ਼ੀ ਸੀ, ਜਿਸ ਦਾ ਫੈਸਲਾ ਕੱਲ੍ਹ ਦੇ ਉੱਤੇ ਰੱਖ ਦਿੱਤਾ ਗਿਆ। ਦੱਸ ਦਿੰਦੇ ਹਾਂ ਕਿ ਪੰਦਰਾਂ ਸਾਲ ਪੁਰਾਣੇ ਕੇਸ ਦੇ ਵਿੱਚ ਅਮਨ ਅਰੋੜਾ ਅਤੇ ਉਹਨਾਂ ਦੇ ਮਾਤਾ ਸਮੇਤ ਨੌ ਲੋਕਾਂ ਨੂੰ ਦੋ ਦੋ ਸਾਲ ਦੀ ਸਜ਼ਾ ਸੁਣਾਈ ਗਈ ਸੀ, ਜਿਸ ਨੂੰ ਚੁਣੌਤੀ ਦਿੰਦਿਆਂ ਅਮਨ ਅਰੋੜਾ ਵੱਲੋਂ ਸੰਗਰੂਰ ਅਦਾਲਤ ਦੇ ਵਿੱਚ ਇੱਕ ਪਟੀਸ਼ਨ ਦਾਇਰ ਕੀਤੀ ਗਈ ਸੀ, ਜਿਸ ਦੇ ਉੱਤੇ ਅੱਜ ਸੁਣਵਾਈ ਹੋਈ ਹੈ ਤੇ ਇਸ ਦਾ ਫੈਸਲਾ ਕੱਲ੍ਹ ਦੇ ਉੱਤੇ ਰਾਖਵਾਂ ਰੱਖ ਦਿੱਤਾ ਗਿਆ ਹੈ। ਕੀ ਕਹਿੰਦੇ ਨੇ ਦੋਨਾਂ ਧਿਰਾਂ ਦੇ ਵਕੀਲ, ਆਓ ਸੁਣਦੇ ਹਾਂ।
ਹਾਂਜੀ, ਕੱਲ ਤੇ ਪੋਸਟ ਕਰਤਾ ਹੈ।
ਹਾਂਜੀ ਸਰ, ਕੀ ਫੈਸਲਾ ਹੈ ਜੀ?
ਤਿੰਨ ਸੌ ਤਿੰਨ ਸੌ ਉਨਾਸੀ ਇੱਕ ਸੀਆਰਪੀਸੀ ਦੇ ਵਿੱਚ ਸਟੇ ਆਫ ਕਨਵਿਕਸ਼ਨ the application ਸੀ ਸ਼੍ਰੀ ਅਮਨ ਅਰੋੜਾ ਜੀ ਦੀ, ਜਿਹਦੇ ਵਿੱਚ ਅਸੀਂ ਰਿਸਪੋਂਡੈਂਟ ਸੀ। ਅਸੀਂ ਸ਼੍ਰੀ ਰਜਿੰਦਰ ਜੀ ਪਾ ਵੱਲੋਂ ਕਾਉਂਸਲ ਹੈਗੇ ਆ। ਉਹਨਾਂ ਨੇ ਕਾਉਂਸਲ ਨੇ ਆਰਗਿਊ ਕਰਤਾ ਹੈ, ਉਦੋਂ ਅਸੀਂ ਆਰਗਿਊ ਕਰਤਾ ਹੈ। ਹੁਣ ਇਹ ਸਮ ਅਪ ਹੋਏ ਨੇ ਆਰਗੂਮੈਂਟਸ ਤੇ ਕੱਲ ਫੈਸਲੇ ਵਾਸਤੇ ਜੱਜ ਸਾਹਿਬ ਨੇ ਮੈਟਰ ਨੂੰ ਪੋਸਟ ਕਰ ਦਿੱਤਾ ਹੈ।
ਸਰ, ਇਹ ਕਿਸ ਤਰ੍ਹਾਂ ਦੀਆਂ ਦਲੀਲਾਂ ਹੋਈਆਂ ਨੇ ਦ- ਦੋਨੇ ਧਿਰਾਂ ਵੱਲੋਂ ਜੀ?
ਉਹ ਉਹਦੇ ਵਿੱਚ ਉਹਨਾਂ ਨੇ ਆਨਰੇਬਲ ਸੁਪਰੀਮ ਕੋਰਟ ਜਾਂ ਆਨਰੇਬਲ ਹਾਈ ਕੋਰਟ ਦੀ ਜੱਜਮੈਂਟਸ ਦਿੱਤੀਆਂ, ਸਟੈਚੂਟ ਤੇ ਆਰਗਿਊ ਕੀਤਾ, ਅਸੀਂ ਵੀ ਕੀਤਾ, ਕਲੈਰੀਫਾਈ ਕੀਤਾ ਸਾਰਾ।
ਹਾਂਜੀ।
ਤੇ ਕੱਲ੍ਹ
ਜੀ ਜੀ ਤੁਹਾਨੂੰ ਕੀ ਲੱਗਦਾ ਜੀ, ਇੰਨਾ ਲੰਬਾ ਚੱਲਿਆ ਜੀ ਸਾਢੇ ਦਸ ਵਜੇ ਤੋਂ ਲੈ ਕੇ?
ਉਹ ਤਾਂ ਜੀ ਆਨਰੇਬਲ ਕੋਰਟ ਤੇ ਪਰਮਾਤਮਾ ਦੇ ਹੱਥ ਹੁੰਦਾ ਫੈਸਲਾ। ਅਸੀਂ ਸਾਰਿਆਂ ਨੇ ਆਰਗਿਊ ਕਰਤਾ, ਵੀ ਵਰ ਦੇਅਰ, ਤੇ ਹੁਣ ਅਸੀਂ ਬਾਹਰ ਆਏ ਹੈਗੇ ਆ ਤੇ ਹੁਣ ਕੱਲ ਜਦੋਂ ਫੈਸਲਾ ਆਏਗਾ ਉਦੋਂ ਹੀ ਪਤਾ ਲੱਗੇਗਾ।
ਹੂੰ ਹੂੰ ਇਸ ਤਰ੍ਹਾਂ ਸਰ ਪਹਿਲੀ ਵਾਰ ਹੋਇਆ ਜੀ, ਸਾਢੇ ਦਸ ਵਜੇ ਤੋਂ ਲੈ ਕੇ ਹੁਣ ਸੱਤ ਵੱਜ ਚੁੱਕੇ ਨੇ ਜੀ। ਇਹ ਆਪਾਂ ਸੰਗਰੂਰ ਦੀ ਗੱਲ ਕਰੀਏ ਕੋਰਟ ਦੀ।
ਹਾਂਜੀ, ਕੋਈ ਗੱਲ ਨਹੀਂ, ਇਹ ਤਾਂ ਜ਼ਿੰਦਗੀ ਹੈ ਜੀ, ਹੁੰਦਾ ਜੀ, ਲਾਈਫ 'ਚ ਹੁੰਦਾ ਹੈ,
ਰੇਅਰ ਕੇਸ ਹੁੰਦਾ ਕੋਈ ਏਦਾਂ ਜਦੋਂ ਹੁੰਦਾ ਹੈ।
ਹਾਂਜੀ,
ਚੱਲਦਾ ਹੈ।
Sometime happen happen sometime.
ਤੇ ਕੀ ਲੱਗਦਾ ਜੀ ਤੁਸੀਂ?
ਦੇਖੋ ਜੀ, ਅਸੀਂ ਕੁਝ ਪਹਿਲਾਂ ਇਹ ਨਹੀਂ ਕਹਿ ਸਕਦੇ, ਅਸੀਂ ਇਹ ਕਹਿੰਦੇ ਆ ਡਿਸਮਿਸ ਹੋਣੀ ਚਾਹੀਦੀ ਐਪਲੀਕੇਸ਼ਨ, ਅਸੀਂ ਇਹ ਕਹਿ ਕੇ ਆਏ ਹੈਗੇ ਆ ਤੇ ਉਹਨਾਂ ਨੇ ਕਿਹਾ ਕਿ ਅਲਾਉ ਹੋਣੀ ਚਾਹੀਦੀ ਹੈ।
ਹਾਂਜੀ ਜੀ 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 ਜੀ।
ਤੇ ਲਾਓ ਗਗਨਪ੍ਰਦੀਪ ਸਿੰਘ ਬੱਲ ਹਾਂਡਾ ਸਾਹਿਬ ਨਾਲ ਨੇ, ਵਿਸ਼ੇਸ਼ ਸਾਹਿਬ ਨੇ, ਸੌਰੀ, ਸੀਬੀਆਈ ਸਾਹਿਬ ਨੇ, ਆਪਣੇ ਵਿਸ਼ੇਸ਼ ਸਾਹਿਬ ਨੇ, ਵੀ ਆਰ ਆਲ there ਤੇ ਉਹਨਾਂ ਵੱਲੋਂ ਆਰ ਐਸ ਚੀਮਾ ਸਾਹਿਬ ਸੀਗੇ।
ਦੇਖੋ, ਪੰਦਰਾਂ ਤਰੀਕ ਦਾ ਨੋਟਿਸ ਹੋਇਆ ਸੀ, ਪੰਦਰਾਂ ਤਰੀਕ ਨੂੰ ਅਸੀਂ ਪੇਸ਼ ਹੋਏ। ਅਸੀਂ ਮਾਨਯੋਗ ਅਦਾਲਤ ਨੂੰ ਬੇਨਤੀ ਕੀਤੀ ਸੀ ਕਿ ਸਾਨੂੰ ਰਿਪਲਾਈ ਕਰਨ ਦਾ ਟਾਈਮ ਮਿਲਣਾ ਚਾਹੀਦਾ ਹੈ, ਪਰ ਸਮਹਾਉ ਕੋਸ਼ਿਸ਼ ਸੀ ਕਿ ਇੰਟਰਮ ਬੇਲ, ਇੰਟਰਮ ਆਰਡਰ ਦੀ, ਇੰਟਰਮ ਸਟੇ ਦੀ ਦੂਸਰੀ ਪਾਰਟੀ ਵੱਲੋਂ ਪ੍ਰੈਸ ਕੀਤਾ ਜਾ ਰਿਹਾ ਸੀ ਤੇ ਅਸੀਂ ਹਾਈ ਕੋਰਟ ਚਲੇ ਗਏ ਸੀ ਔਰ ਹਾਈ ਕੋਰਟ ਨੇ ਅੱਜ ਸਾਨੂੰ ਪੰਜ ਦਿਨਾਂ ਦਾ ਟਾਈਮ ਮਿਲਿਆ ਔਰ ਸਾਨੂੰ ਰਿਪਲਾਈ ਕਰਨ ਦਾ ਵੀ ਟਾਈਮ ਮਿਲਿਆ। ਉਹਨਾਂ ਨੇ ਰੀਜੁਆਇੰਡਰ ਵੀ ਦਿੱਤਾ। ਕੁਝ ਉਹਨਾਂ ਨੇ ਸੁਪਰੀਮ ਕੋਰਟ ਦੀਆਂ, ਹਾਈ ਕੋਰਟ ਦੀਆਂ ਜਿਹੜੀਆਂ ਜਜਮੈਂਟ ਸੀਗੀਆਂ, ਉਹਨਾਂ ਨੂੰ ਕੋਟ ਕੀਤਾ, ਉਹਨਾਂ ਦਾ ਰੀਜੁਆਇੰਡਰ ਜਵਾਬ ਅੱਜ ਦਿੱਤਾ। ਇੱਕ ਇੱਕ ਕਰਕੇ ਉਹਨੂੰ ਬਿਲਕੁਲ ਡਿਸਮੈਂਟਲ ਕੀਤਾ ਸਾਡੇ ਐਡਵੋਕੇਟਸ ਨੇ। ਅਸੀਂ ਸੈਟੀਸਫਾਈਡ ਹਾਂ, ਜੋ ਸਾਡਾ ਅੱਜ ਆਰਗੂਮੈਂਟ ਹੋਇਆ ਬਹੁਤ ਹੀ ਸਹੀ ਕਾਨੂੰਨ ਦੇ ਮੁਤਾਬਕ ਹੋਇਆ। ਬਿਲਕੁਲ ਬਹੁਤ rare of the rare cases ਦੇ ਵਿੱਚ ਸਟੇ ਹੁੰਦੀ ਹੈ ਜਿਹੜੀ ਸੈਂਟੈਂਸ ਹੈ ਜਾਂ ਜਿਹੜਾ ਉਮੀਦ ਹੈ ਸੱਚ ਦੀ ਜਿੱਤ ਪਹਿਲਾਂ ਵੀ ਹੋਈ ਹੈ, ਸੱਚ ਦੀ ਜਿੱਤ ਹੁਣ ਵੀ ਹੋ।